ਜਿਹੜੀ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਣ ਦੇ ਆ, ਇਹ ਮਹਿੰਦਰਾ ਦੇ ਤੇਲ ਬਰੇਕ ਆ। ਤਕਰੀਬਨ ਇਹਦਾ ਸਮਾਨ ਸਭ ਤੋਂ ਜ਼ਿਆਦਾ ਪੈਂਦਾ, ਬਾਕੀ ਟਰੈਕਟਰਾਂ ਦੇ ਵਿੱਚ ਥੋੜ੍ਹੇ ਸਮਾਨ ਨਾਲ ਸਰ ਜਾਂਦਾ। ਇੱਕ ਮਹਿੰਦਰਾ ਟਰੈਕਟਰ ਇਹੋ ਜਿਹਾ ਟਰੈਕਟਰ ਆ ਜਿਹਦੇ ਨਾਲ ਕਾਫੀ ਚੀਜ਼ਾਂ ਤੇਲ ਬਰੇਕਾਂ ਦੇ ਵਿੱਚ ਬਦਲਣੀਆਂ ਪੈਂਦੀਆਂ ਤੇ ਸਮਾਨ ਇਹਦਾ ਪ੍ਰੋਵਾਈਡ ਵੀ ਥੋੜ੍ਹਾ ਔਖਾ ਹੁੰਦਾ। ਆਮ ਟਰੈਕਟਰਾਂ ਦੇ ਸੋਨਾਲੀਕਾ 855, ਇਹਨਾਂ ਦੇ ਸਮਾਨ ਸੌਖੇ ਮਿਲ ਜਾਂਦੇ ਥੋੜ੍ਹੇ ਜਿਹੇ। ਨਵਾਂ ਟਰੈਕਟਰ ਕੋਰਾ ਖੁੱਲ੍ਹਿਆ ਹੋਇਆ ਸੀਗਾ, 23-24 ਮਾਡਲ ਐਕਸੀਡੈਂਟ ਟਰੈਕਟਰ ਦੀਆਂ ਇਹ ਬਰੇਕਾਂ। ਤੁਹਾਨੂੰ ਸਾਰੀ ਅੱਜ ਜਾਣਕਾਰੀ ਵੀਡੀਓ ਦੇ ਵਿੱਚ ਦੇਣ ਦੇ ਆ ਵੀ ਕੀ ਕੀ ਸਮਾਨ ਬਦਲਣਾ ਪੈਣਾ ਤੇ ਪਹਿਲੇ ਟਰੈਕਟਰ ਦੇ ਵਿੱਚ ਕੀ ਹੁੰਦਾ ਤੇ ਹੁਣ ਕੀ ਹੋਣਾ। ਸ਼ੁਰੂ ਕਰ ਲੈਂਦੇ ਹਾਂ ਆਪਾਂ। ਇਹਨੂੰ ਟੇਢੀ ਕਰ ਰਾਜੇ। ਆਹ ਕੇਜ ਕਹਿ ਦਿੰਦੇ ਆ ਇਹਨੂੰ, ਜਿਹਦੇ ਤੇ ਬ੍ਰੇਕ ਡਰਮ ਫਿੱਟ ਹੁੰਦਾ। ਇਹਦੇ ਵਿੱਚ ਆਹ ਸ਼ਾਫਟ ਚੱਲਦੀ ਹੁੰਦੀ ਆ, ਜਿਹੜੀ ਆਹ ਸ਼ਾਫਟ ਆ, ਇਹ ਟੁੱਟਦੀ ਵੀ ਬਹੁਤ ਆ ਸੱਜੇ ਪਾਸੇ ਦੀ। ਕਈ ਵਾਰਾਂ ਬ੍ਰੇਕ ਮਾਰਿਆ ਤਾਂ ਇੱਥੋਂ ਇਹ ਕਿਨਾਰੀ ਜਿਹੀ ਇਹਦੀ ਟੁੱਟ ਜਾਂਦੀ ਆ। ਮਹਿੰਦਰਾ ਦੇ ਵਿੱਚ ਆਮ ਹੀ ਸਮੱਸਿਆ ਦੇਖਣ ਨੂੰ ਮਿਲਦੀ ਹੈ। ਬਾਅਦ 'ਚੋਂ ਨਵੇਂ ਮਾਡਲਾਂ 'ਚ ਫਿਰ ਕੰਪਨੀਆਂ ਨੇ ਥੋੜ੍ਹੀਆਂ ਹੈਵੀ ਵੀ ਕਰੀਆਂ ਤੇ ਪਹਿਲਾਂ ਜਿਹੜੀ ਦਿੱਕਤ ਬੜੀ ਸੀ ਇਹਨਾਂ ਦੀ, ਆਹ ਚੀਜ਼ ਬੜੀ ਸੱਜੇ ਪਾਸੇ ਦੀ ਟੁੱਟਦੀ, ਖੱਬੇ ਦੀ ਬਹੁਤ ਘੱਟ, ਸੱਜੇ ਦੀ ਦਿੱਕਤ ਜ਼ਿਆਦਾ ਆਉਂਦੀ ਸੀ। ਤੇ ਇਹਦੇ ਨਾਲ ਜਿਹੜਾ ਆ ਪਹਿਲੇ ਮਾਡਲਾਂ ਦੇ ਵਿੱਚ ਆਹ ਸ਼ਾਫਟ ਹੁੰਦੀ ਆ, ਇਹਦੇ 'ਚ ਲੈਦਰ ਪੈਂਦੇ ਆ ਮੋਟੀ ਝਰੀ ਦੇ। ਇਹਨੂੰ ਖੜ੍ਹਾ ਕਰ ਪੁੱਤ। ਆਹ ਦੇਖੋ, ਇਹਦੇ ਨਾਲ ਤੂੰ ਬਰੀਕ ਝਰੀ ਦਾ ਖੜ੍ਹਾ ਕਰਕੇ ਦਿਖਾ ਜਿਹੜਾ ਆਹ ਗੁੱਲਾ। ਆਹ ਦੇਖੋ, ਇਹਦੇ 'ਚ ਸਪਲਾਈਨ ਕੰਪਨੀ ਨੇ, ਜੇ ਤੇ ਆਹ ਨਾ ਫਰਕ ਪਾਉਂਦੇ, ਇਹ ਖਬਰਿਆ ਸਾਰੀ ਜਾਂਦਾ। ਤੇ ਇਹਦੇ 'ਚ ਸਪਲਾਈਨ ਵੀ ਕੰਪਨੀ ਨੇ ਜਿਹੜੇ ਆ ਇਹ ਬਰੀਕ ਸਪਲਾਈਨ ਕਰਤੇ, ਜਿਹਦੇ ਨਾਲ ਕੀ ਆ ਵੀ ਆਪਾਂ ਨੂੰ ਆਹ ਸ਼ਾਫਟਾਂ ਵੀ ਨਾਲ ਬਦਲਣੀਆਂ ਪੈਂਦੀਆਂ। ਤੇ ਕਈ ਵਾਰਾਂ ਤੇ ਇਹਨਾਂ ਦੇ ਦੰਦੇ ਸੇਮ ਮਿਲ ਜਾਂਦੇ ਆ, ਜਾਂ ਦੰਦਿਆਂ ਦਾ ਵੀ ਫਰਕ ਹੋਵੇ, ਟੀਥ ਦਾ ਵੀ ਫਰਕ ਹੋਵੇ, ਇੰਗਲਿਸ਼ 'ਚ ਟੀਥ ਕਹਿ ਦਿੰਦੇ ਆ, ਪੰਜਾਬੀ ਦੰਦੇ ਕਹਿ ਦਿੰਦੇ ਆ। ਤੇ ਜੇ ਇਹਦਾ ਬੁੱਲ ਪਿਨੀਅਨ ਸ਼ਾਫਟ ਆ, ਡਿਫਰੈਂਸ਼ੀਅਲ ਸ਼ਾਫਟ ਆ ਇਹ, ਇਹਦਾ ਤੇ ਤੇਲ ਬ੍ਰੇਕ ਦੀ ਸ਼ਾਫਟ ਦਾ ਵੀ ਫਰਕ ਆ। ਆਪਾਂ ਵੀਡੀਓ ਜ਼ਿਆਦਾ ਲੰਬੀ ਨਾ ਕਰੀਏ। ਇੱਕ ਤੇ ਆਹ ਨਾਲ ਹੋ ਗਿਆ ਪੀਸ ਬਦਲਣਾ ਪੈਣਾ। ਦੂਜਾ ਨੰਬਰ ਆਪਣਾ ਆਹ ਦੇਖੋ ਤੇਲ ਬ੍ਰੇਕ ਦਾ, ਰਾਜੇ ਟੇਢਾ ਕਰਕੇ ਦਿਖਾ। ਇਹ ਤੇਲ ਬ੍ਰੇਕ ਦੀ ਆ। ਸਭ ਤੋਂ ਪਹਿਲਾਂ ਤਾਂ ਆਪਣੇ ਟਰੈਕਟਰ ਦੇ ਉੱਪਰ ਆਹ ਫਿੱਟ ਹੋਣੇ ਆ। ਆਹ ਦੇਖੋ, ਤੇਲ ਇਹਨਾਂ ਸੁਰਾਖਾਂ ਰਾਹੀਂ ਅੰਦਰ ਆਉਂਦਾ ਬ੍ਰੇਕ ਡਰਮ ਨੂੰ। ਇਹ ਤੇਲ ਬ੍ਰੇਕਾਂ ਦਾ ਇਹ ਹੋ ਗਿਆ ਫਿੱਟ ਸਭ ਤੋਂ ਪਹਿਲਾਂ। ਦੂਜਾ ਨੰਬਰ ਆਹ ਸ਼ਾਫਟ ਫਿੱਟ ਹੋ ਗਈ। ਇਹ ਤੋਂ ਬਾਅਦ ਆਹ ਡਰਮ ਦਾ ਨੰਬਰ ਆ ਜਾਂਦਾ। ਡਰਮ ਜਿਹੜਾ ਵਾ, ਆਹ ਪਲੇਟ ਕਰ ਸਿੱਧੀ ਰਾਜੇ, ਇੱਧਰ ਨੂੰ ਕਰ ਦੂਜਾ ਪਾਸਾ। ਆਹ ਇਹਦੇ ਤੇ ਡਿਸਕਾਂ ਚੱਲਦੀਆਂ, ਇਹ ਡਰਮ ਦੇ ਉੱਤੇ ਫਿੱਟ ਹੋਣੀ ਆ, ਇਹ ਪਲੇਟ ਇਹਦੇ ਉੱਤੇ ਫਿੱਟ ਹੋਣੀ ਆ। ਕਿਉਂ ਨਹੀਂ ਤੇ ਇੱਧਰ ਨਟ ਆ ਜਾਂਦੇ ਆ ਤੇ ਇਹਦੇ 'ਚ ਤਾਂ ਸਿੱਧਾ ਹੀ ਇਹਦੇ ਤੇ ਲੈਦਰ ਚੱਲਦੇ ਹੁੰਦੇ ਆ। ਤੇ ਇਹਦੇ ਵਿੱਚ ਹੁਣ ਲੈਦਰ ਇਹਦੇ ਆਹ ਪਲੇਟ ਕਰਕੇ ਕੰਪਨੀ ਨੇ ਅੰਦਰ ਪਲੇਟ ਲਾਈ ਆ ਵੀ ਲੈਦਰ ਨਾ ਖਰਾਬ ਹੋਵੇ ਆ ਸੁਰਾਖਾਂ ਕਰਕੇ। ਤੇ ਆਹ ਚੀਜ਼ਾਂ ਤੁਹਾਨੂੰ ਬ੍ਰੇਕ ਡਰਮ ਵਿੱਚ ਲੈਦਰ ਵੀ ਤੁਹਾਨੂੰ ਦਿਖਾ ਦਿੰਦੇ ਕਿੰਨੇ ਆ। ਇਹ ਟੌਪ ਮਾਡਲ ਦੇ ਆ। ਪਹਿਲਾਂ ਮਹਿੰਦਰਾ ਨੇ ਡਰਮ ਬਣਾਏ ਸੀ ਬੜੇ ਵੱਡੇ ਵੱਡੇ, ਉਹਨਾਂ ਦਾ ਸਮਾਨ ਦੀ ਦਿੱਕਤ ਬਹੁਤ ਸੀ ਤੇ ਬ੍ਰੇਕ ਵੀ ਕਾਮਯਾਬ ਨਾ ਹੋਏ। ਫਿਰ ਬਾਅਦ 'ਚੋਂ ਕੰਪਨੀ ਨੇ ਲੇਟੈਸਟ ਮਾਡਲ ਦੇ ਵਿੱਚ ਇਹ ਬ੍ਰੇਕ ਕਰੇ। ਆਹ ਬ੍ਰੇਕਾਂ ਨੂੰ ਪਾਈਪਾਂ ਜਾਣੀਆਂ ਆਪਣੇ ਟਾਪੇ ਨੂੰ, ਟਾਪਾ ਉਹੀ ਕੰਮ ਦੇ ਦਿੰਦਾ ਵਾ। ਮੇਨ ਤਾਂ ਡਰਮ ਬਦਲਣੇ ਪੈਂਦੇ ਆ। ਜਿਹੜਾ ਸਮਾਨ ਤੁਹਾਨੂੰ ਦਿਖਾਇਆ ਆ, ਕੱਢ ਕੇ ਕੱਲੀ ਕੱਲੀ ਚੀਜ਼ ਲੈਦਰ ਦਿਖਾ ਦੇ, ਕਿੰਨੇ ਲੈਦਰ ਪੈਂਦੇ, ਕਿੰਨੀਆਂ ਪਲੇਟਾਂ ਪੈਣੀਆਂ, ਗਿਣਦੇ ਕੱਢਦੇ। ਆਹ ਸਟੀਲ ਪਲੇਟ ਹੋ ਗਈ ਅੰਦਰ, ਇਹ ਵੀ ਨਟਾਂ ਦੇ ਨਾਲ ਖੜ੍ਹਾਈ ਹੁੰਦੀ ਆ, 13 ਨੰਬਰ ਦੇ ਲੰਬੇ ਨਟ ਪਾਏ ਹੁੰਦੇ ਆ। ਆਹ ਸਟੀਲ ਪਲੇਟ ਹੋ ਗਈ। ਦੋ ਲੈਦਰ ਸਮਝ ਲਓ ਉੱਪਰ ਤੇ ਤਿੰਨ ਲੈਦਰ ਉੱਪਰ, ਦੋ ਥੱਲੇ, ਚਾਰ ਲੈਦਰ ਇੱਕ ਬ੍ਰੇਕ ਦੇ ਵਿੱਚ ਪੈਂਦੇ ਆ। ਆਹ ਡਰਮ ਦੂਜਾ ਪਾਸਾ ਕਰਕੇ ਦਿਖਾ।
ਇਹ ਤੇਲ ਬਰੇਕ ਦੇ ਡਰੰਮ ਆ, ਟੌਪ ਮਾਡਲ ਦੇ ਮਹਿੰਦਰਾ ਦੇ ਆ। ਸਾਰਾ ਸਿਸਟਮ ਆ, ਬੂਟ ਆ ਗਿਆ ਇੱਥੇ ਤੇਲ ਬ੍ਰੇਕਾਂ ਦਾ। ਤੇ ਜਾਣਕਾਰੀ ਜੇ ਤੁਹਾਨੂੰ ਵਧੀਆ ਲੱਗੇ ਤਾਂ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, YouTube ਤੇ ਵੀ, Facebook ਤੇ ਵੀ। Facebook ਤੇ ਜਿਹੜਾ ਸਾਡਾ ਚੈਨਲ ਆ, ਉਹ ਦੂਜਾ ਪਾਸਾ ਕਰੀ ਸੰਦੀਪ ਸਿੰਘ ਦੇ ਨਾਮ ਤੋਂ, ਤੇ YouTube ਤੇ bhalwan tractor patiala। ਸਾਰੀ ਮੈਨੂੰ ਲੱਗਦਾ ਤੁਹਾਨੂੰ ਪਤਾ ਲੱਗ ਹੀ ਗਈ ਹੋਵੇਗੀ ਜਾਣਕਾਰੀ ਤਕਰੀਬਨ ਤਕਰੀਬਨ ਜੋ ਜੋ ਸਮਾਨ ਇਹਦੇ ਵਿੱਚ ਬਦਲਣਾ ਪੈਂਦਾ। ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਚੈਨਲ ਨੂੰ ਬਾਈ ਜੀ। ਧੰਨਵਾਦ ਜੀ।